ਤੇ ਅਗਰ ਮੈਂ ਫੋਨ ਫਾਨ ਕਰ ਕੁਰ ਕੇ ਤੇ ਫਿਰ ਕੀਤਾ, ਮੈਂ ਕਿਹਾ ਯਾਰ, ਇਹ ਹੈ ਤਾਂ ਬੰਦਾ ਇਨਸਾਨ ਦਾ ਹੀ ਬੱਚਾ, ਤੇ ਫਿਰ ਕਰਨਾ ਚਾਹੀਦਾ ਨਾ ਕੋਈ ਨਾ ਕੋਈ ਇਹਦਾ। ਮੈਂ ਜੀ ਗੱਡੀ ਲੈ ਕੇ ਆਇਆ ਸੀ, ਇੱਥੋਂ ਗੱਡੀ ਲੋਡ ਕਰਦਾ ਸੀ ਤੇ ਮੈਂ ਲੈ ਕੇ ਲੰਘਣ ਡਿਆ ਸੀ ਤੇ ਲਾਗੇ ਕੁੱਤੇ ਬੜੇ ਸੀ। ਕੁੱਤਿਆਂ ਕਰਕੇ ਮੈਂ ਰੁਕ ਗਿਆ। ਕੁੱਤਿਆਂ ਨੇ ਵੇਖਿਆ, ਜਾਗੇ ਜਾ ਕੇ ਜਦੋਂ ਵੇਖਿਆ ਨਾ, ਸਮੈਲ ਜਿਹੀ ਆਉਂਦੀ ਸੀ। ਮੈਂ ਵੇਖਿਆ ਤੇ ਇੱਕ ਬੱਚਾ ਸੀ ਛੋਟਾ ਜਿਹਾ, ਤੇ ਕੁੱਤਿਆਂ ਨੇ ਮੈਂ ਦੌੜਾ ਦੜੂ ਕੇ ਇੱਥੇ ਮੁੰਡਾ ਇੱਕ ਖੜਾ ਕੀਤਾ। ਮੈਂ ਵੀ ਇਹਦੇ ਲਾਗੇ ਧਿਆਨ ਰੱਖੀਂ, ਇੱਥੇ ਕਿਸੇ ਨੂੰ ਕਹਿੰਦੇ ਵਾਂ। ਮੈਂ ਫਿਰ ਜਾ ਕੇ ਨਾ ਥਾਣੇ ਦੇ ਲਾਗੇ ਰੇਲ ਦੇ ਇੱਥੇ ਸਟੇਸ਼ਨ ਤੇ ਨਾ ਥਾਣਾ ਵਾ, ਉਹਨਾਂ ਨੂੰ ਜਾ ਕੇ ਇਤਲਾਹ ਦਿੱਤੀ। ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲਬਾਤ ਹੋ ਗਈ ਆ, ਬੱਚਾ ਜਿਹਾ ਉੱਥੇ ਪਿਆ ਵਾ ਤੇ ਉਹ ਹੁਣ ਆਪਣੀ ਆਣ ਕੇ ਕਾਰਵਾਈ ਕਰਨ ਡੇ ਆ।
ਮੈਂ ਚੌਂਕੀ ਇੰਚਾਰਜ ਬਟਾਲਾ, ਰੇਲਵੇ ਪੁਲਿਸ ਬਟਾਲਾ, ਪਰਮਜੀਤ ਸਿੰਘ। ਸਾਨੂੰ ਨਾ ਕੋਈ 12:30 ਵਜੇ ਇਨਫੋਰਮੇਸ਼ਨ ਮਿਲੀ ਆ, ਇੱਕ ਟਰੱਕ ਡਰਾਈਵਰ ਨੇ ਸਾਨੂੰ ਆਣ ਕੇ ਦੱਸਿਆ ਵਾ ਕਿ ਇੱਕ ਉੱਥੇ ਬੱਚੇ ਦੀ ਲਾਸ਼ ਪਈ ਹੋਈ ਆ, ਜੇ ਕਿ ਲੋਡ ਲੱਗਾ ਹੋਇਆ ਵਾ ਕਣਕ ਦਾ, ਕਣਕ ਭਰ ਰਹੀ ਹੋਈ ਹੈ, ਲੋਡ ਹੋ ਰਹੀ ਆ, ਤੇ ਉਹ ਡਰਾਈਵਰ ਸੀ, ਉਹਨੇ ਵੇਖਿਆ ਕੁੱਤੇ ਤੁਰੇ ਫਿਰਨ ਡੇ ਤੇ ਉਹਨੇ ਸਾਨੂੰ ਆਣ ਕੇ ਦੱਸਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ ਵਾ ਤੇ ਇੱਕ ਨਵ ਜੰਮੀ ਬੱਚੀ ਸੀ, ਤੇ ਜਿਹੜੀ ਲੜਕੀ ਆ ਉਹ ਮਰੀ ਪਈ ਹੋਈ, ਉੱਥੇ ਕੋਈ ਰੱਖ ਗਿਆ ਲਾਈਨਾਂ ਦੇ ਵਿੱਚ ਰਾਤ ਦਾ ਕੋਈ, ਤੇ ਅਸੀਂ ਉਹਨੂੰ ਉੱਥੋਂ ਲੈ ਆਂਦਾ ਵਾ ਹੁਣ ਤੇ ਚੌਂਕੀ ਲਿਆਂਦਾ ਵਾ ਤੇ ਅਫਸਰਾਂ ਨੂੰ ਦੱਸਿਆ ਗਿਆ। ਐਸਐਚਓ ਸਾਹਿਬ ਵੀ ਸਾਡੇ ਪਠਾਨਕੋਟ ਤੋਂ ਆ ਰਹੇ ਨੇ ਤੇ ਜੋ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ ਜੀ।